ਜਾਲੀ ਪੁਲਿਸ ਦੇ ਸਟicker ਅਤੇ ਵੀਆਈਪੀ ਸਟicker ਲਾਉਣ ਵਾਲਿਆਂ ਦੀ ਹੁਣ ਖੈਰ ਨਹੀਂ। Ludhiana ਪੁਲਿਸ ਨੇ ਮੁਹਿੰਮ ਛੇੜੀ ਹੈ, ਪਬਲਿਕ ਵੀਆਈਪੀ ਕਲਚਰ ਨੂੰ ਹੁਣ ਖਤਮ ਕੀਤਾ ਜਾਵੇਗਾ। ਸੋ ਲੁਧਿਆਣੇ ਦੇ ਵਿੱਚ ਆਏ ਦਿਨ ਗੱਡੀਆਂ ਦੇ ਉੱਤੇ ਹੈ ਵੀਆਈਪੀ ਸਟicker ਅਤੇ ਪੁਲਿਸ ਸਟicker ਲੱਗੀਆਂ ਗੱਡੀਆਂ ਸ਼ਰੇਆਮ ਚੱਲ ਰਹੀਆਂ ਨੇ, ਜਿਹਨੂੰ ਲੈ ਕੇ ਗੱਡੀ ਮਾਲਕ ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਰਹੇ ਨੇ। ਇਸ ਨੂੰ ਲੈ ਕੇ ਹੁਣ Ludhiana ਪੁਲਿਸ ਵੱਲੋਂ ਇੱਕ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਚਲਦੇ Ludhiana ਦੇ ਜਲੰਧਰ ਬਾਈਪਾਸ ਨੇੜੇ ਪੁਲਿਸ ਵੱਲੋਂ ਲਾਏ ਗਏ ਨਾਕੇ ਤੇ ਪੁਲਿਸ ਦਾ ਸਟicker ਲੱਗੀ ਗੱਡੀ ਨੂੰ ਰੋਕਿਆ ਗਿਆ, ਜਿਹਦੇ ਸ਼ੀਸ਼ੇ ਵੀ ਕਾਲੇ ਸਨ। ਉਸ ਦੀ ਜਾਂਚ ਕੀਤੀ ਗਈ ਹੈ। ਮੌਕੇ ਤੇ ਆਲਾ ਅਧਿਕਾਰੀ ਹੈ ਜਿਹੜੇ ਏਸੀਪੀ ਦਵਿੰਦਰ ਚੌਧਰੀ ਵੀ ਮੌਜੂਦ ਸਨ, ਜਿਨ੍ਹਾਂ ਪੱਖੋਂ ਜਾਲੀ ਵੀਆਈਪੀ ਸਟicker ਲੱਗੀਆਂ ਗੱਡੀਆਂ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ। ਉੱਥੇ ਹੀ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਵੱਲੋਂ ਦੱਸਿਆ ਗਿਆ ਕਿ Ludhiana ਪੁਲਿਸ ਵੱਲੋਂ ਲਗਾਤਾਰ ਫਰਜ਼ੀ ਵੀਆਈਪੀ ਸਟicker ਅਤੇ ਗੱਡੀਆਂ ਤੇ ਲੱਗੇ ਕਾਲੀਆਂ ਫਿਲਮਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜਿਹੜੀਆਂ ਦੋ ਗੱਡੀਆਂ ਜਿਹੜੀ ਕ- ਕਾਲੇ ਸ਼ੀਸ਼ੇ ਅ, ਦੇ ਉਹ ਲੱਗੇ ਪਰਦੇ ਨਾਲ ਪ- ਪੰਜਾਬ ਪੁਲਿਸ ਦਾ ਸਟicker ਲੱਗਿਆ ਸੀ?
ਅੱਜ ਇੱਥੇ ਕਾਰਾਬਾਰਾ ਦੇ ਵਿੱਚ ਅ, ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਮਾਨਯੋਗ ਇਕਬਾਲ ਸਿੰਘ ਜੀ ਲਾਲਕਾ, ਉਹਨਾਂ ਨੇ ਆਉਣਾ ਸੀ ਤੇ ਜਿੱਥੇ ਉਹਨਾਂ ਨੇ ਆਉਣਾ ਸੀ ਉਹਨਾਂ ਦਾ ਫੰਕਸ਼ਨ ਸੀਗਾ, ਟਰਾਈਸਾਈਕਲ ਵੰਡਣੇ ਸੀਗੇ ਤੇ ਉਸ ਜਗ੍ਹਾ ਤੇ ਥੋੜ੍ਹਾ ਅਸੀਂ ਟ੍ਰੈਫਿਕ ਦਾ ਅਰੇਂਜਮੈਂਟ ਕੀਤਾ ਹੋਇਆ ਸੀ ਤੇ ਉਹ ਟ੍ਰੈਫਿਕ ਤੇ ਰੋਡ ਦੇ ਉੱਤੇ ਇੱਕ ਗੱਡੀ ਆ ਰਹੀ ਸੀ ਜਿਹਦੇ ਕਾਲੇ ਸ਼ੀਸ਼ੇ ਸੀ ਤੇ ਇੱਕ ਸਟਿੱਕਰ ਲੱਗਾ ਸੀ ਪੁਲਿਸ ਦਾ।
ਜੀ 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 ਜੀ
ਉਹਨੂੰ ਚੈੱਕ ਕੀਤਾ ਤੇ ਉਹ ਫਿਰ ਜਿਹੜੇ ਆਪਣੇ ਕਾਲੀ ਫਿਲਮਾਂ ਉਤਾਰ ਦਿੱਤੀਆਂ ਕਿਉਂਕਿ ਉਹ ਕਾਨੂੰਨ ਦੇ ਵਿਰੁੱਧ ਆ, ਉਹ ਕਾਲੀਆਂ ਫਿਲਮਾਂ ਲਾਉਣੀਆਂ ਮਨ੍ਹਾ ਕੀਤੀਆਂ, ਇਸ ਕਰਕੇ ਉਹਨੂੰ ਲਾਹ ਕੇ ਤਾਂ ਵੈਰੀਫਾਈ ਕਰਕੇ ਉਹਨਾਂ ਨੂੰ ਘਰ ਜਾਣ।
ਜੀ। ਕਿ ਸਰ, ਉਹ 'ਤੇ ਪੰਜਾਬ ਪੁਲਿਸ ਦਾ ਸਟicker ਵੀ ਲੱਗਿਆ ਹੋਇਆ ਸੀ, ਕਿਆ ਇਹ ਕਿਆ ਸਹੀ ਹੈ ਜਾਂ ਗਲਤ ਹੈ ਦੇਖਿਆ ਜਾਵੇ ਤਾਂ?
ਦੇਖੋ, ਇਹ ਉਹਨਾਂ ਦਾ ਕੋਈ ਨਹੀਂ ਦੱਸਿਆ, ਜਿਹੜੇ ਗੱਡੀ ਡਰਾਈਵ ਕਰ ਰਿਹਾ ਸੀ ਵੀ ਉਹਨਾਂ ਦਾ ਬ੍ਰਦਰ ਪੁਲਿਸ ਦੇ ਵਿੱਚ ਕੋਈ ਸਰਵਿਸ ਕਰਦਾ ਸੀ ਤੇ ਉਹਨੇ ਲਾਤਾ, ਪਰ ਬਟ ਅਸੀਂ ਉਹਨੂੰ ਉਤਾਰ ਦਿੱਤਾ।
ਜੀ ਨਹੀਂ, ਦੇਖਿਆ ਜਾਵੇ ਤਾਂ ਇਹ ਇੱਕ ਛੋਟੇ ਛੋਟੇ ਉਮਰ ਦੇ ਜਿਹੜੇ ਬੱਚੇ, ਜਿਹੜੇ ਅਠਾਰਾਂ ਵੀਹ ਸਾਲ ਦੇ ਬੱਚੇ ਇਹ ਸ਼ਰਾਰਤੀ ਇਦਾਂ ਦੇ ਕੰਮ ਕਰਦੇ ਆ, ਕਿਆ ਉਹਨਾਂ ਨੂੰ ਇਹ ਮਾਪਿਓ ਉਹਨਾਂ ਨੂੰ ਸਮਝਾਉਂਦੇ ਨਹੀਂ ਕਿਆ?
ਇਹ ਤਾਂ ਹੁਣ ਇਹ ਤਾਂ ਮਾਂ ਪਿਓ ਨੂੰ ਸਮਝਾਉਣਾ ਚਾਹੀਦਾ ਜੀ। ਹੁਣ ਪਬਲਿਕ ਨੂੰ ਵੀ ਪਤਾ ਅਵੇਅਰ ਆ ਵੀ ਸਾਰੀ ਪਬਲਿਕ ਵੀ ਜਿਹੜੀ ਅਠਾਰਾਂ ਸਾਲ ਤੋਂ ਘੱਟ ਬੱਚਾ ਕੋਈ ਵੀ ਆ ਡਰਾਈਵ ਨਹੀਂ ਕਰ ਸਕਦਾ ਤੇ ਨਾ ਹੀ ਉਹਨੂੰ ਕਰਨ ਦੀ ਕੋਈ ਆਗਿਆ ਹੈ।
ਹੂੰ
ਇਸ
ਸਰ, ਉਹਨਾਂ ਉਹਨਾਂ ਤੇ ਕੋਈ ਕਾਰਵਾਈ ਹੋਊਗੀ ਜੀ ਇੱਦਾਂ?
ਬੁਲਾਵਾਂਗੇ, ਵੈਰੀਫਾਈ ਕਰਕੇ ਹਲੇ ਭੇਜੇ ਆ, ਬੁਲਾਵਾਂਗੇ ਉਹਨਾਂ ਨੂੰ ਬਾਅਦ ਚ।
ਇੱਕ ਉਸ ਤੋਂ ਪਿੱਛੇ ਗੱਡੀ ਆਈ ਸੀ ਜਿਹਦੇ ਉੱਤੇ ਇਨਕਮ ਟੈਕਸ ਦਾ ਸਟਿੱਕਰ ਲੱਗਿਆ ਹੋਇਆ ਸੀ।
ਉਹ ਉਸ ਵੇਲੇ ਫਿਰ ਵੀਆਈਪੀ ਜ਼ਰੂਰ ਆ ਗਏ ਸੀ ਮੌਕੇ ਤੇ, ਇਸ ਕਰਕੇ ਉਹਨਾਂ ਨੂੰ ਥੋੜ੍ਹਾ ਸਾਈਡ ਤੇ ਕਰਨਾ ਪੈ ਗਿਆ ਜੀ। Thank you.
ਤੇ ਅੱਗੇ ਵੀ ਕਾਰਵਾਈਆਂ ਹੁੰਦੀਆਂ ਰਹੂਗੀਆਂ ਇੱਦਾਂ ਹੀ?
ਅੱਗੇ ਵੀ ਆਪਾਂ ਪੁਲਿਸ ਜਿੰਨੀ ਅਵੇਅਰ ਆ ਸਾਰੀ ਕਰਾਂਗੇ, ਜੋ ਜੇ ਕੋਈ ਬੰਦਾ ਸਾਨੂੰ ਇੱਦਾਂ ਦਾ ਸ਼ੱਕੀ ਦਿਸਦਾ ਹੈ ਤਾਂ ਉਹਦੇ ਵਿੱਚ ਅਸੀਂ ਉਹਨੂੰ ਰੋਕ ਕੇ ਚੈੱਕ ਕਰਕੇ ਤਾਂ ਉਹਨੂੰ ਸਾਰੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ।
ਧੰਨਵਾਦ।
ਧੰਨਵਾਦ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।